ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੁਪਹਿਰ ਦੇ ਖਾਣੇ ਵਿੱਚ ਜਲਦੀ ਬਣਨ ਵਾਲੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੇ। ਇਸ ਦੇ ਲਈ ਮੈਂ ਇੱਕ ਵੱਡੇ ਸਾਈਜ਼ ਦੇ ਪੱਤਾ ਗੋਭੀ ਦੇ ਫੁੱਲ ਨੂੰ ਇਸ ਤਰੀਕੇ ਨਾਲ ਕੱਟ ਲਿਆ ਹੈ। ਪੱਤਾ ਗੋਭੀ ਨੂੰ ਮੈਂ ਕੱਟ ਕੇ ਨਮਕ ਪਾ ਕੇ ਧੋ ਲਿਆ ਸੀ। ਇੱਕ ਵੱਡੇ ਸਾਈਜ਼ ਦਾ ਆਲੂ ਲਵਾਂਗੇ ਇਸ ਤਰੀਕੇ ਨਾਲ ਕੱਟ ਕੀਤਾ ਹੋਇਆ। ਫਰੈਸ਼ ਹਰੇ ਮਟਰ ਲਵਾਂਗੇ। ਪੱਤਾ ਗੋਭੀ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ ਤੇ ਪੱਤਾ ਗੋਭੀ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਹੁਣ ਸਬਜ਼ੀ ਬਣਾ ਲਵਾਂਗੇ। ਉਸ ਦੇ ਲਈ ਕੜਾਹੀ ਦੇ ਵਿੱਚ 1.5 ਕੜਛੀ ਸਰੋਂ ਦਾ ਤੇਲ ਲਵਾਂਗੇ। ਵੈਸੇ ਤਾਂ ਇਹ ਸਬਜ਼ੀ ਸਰੋਂ ਦੇ ਤੇਲ ਵਿੱਚ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਜੇਕਰ ਆਪਾਂ ਨੂੰ ਸਰੋਂ ਦੇ ਤੇਲ ਵਿੱਚ ਬਣੀ ਹੋਈ ਸਬਜ਼ੀ ਖਾਣਾ ਨਾ ਪਸੰਦ ਹੋਵੇ ਤਾਂ ਆਪਾਂ ਇਸ ਨੂੰ ਦੇਸੀ ਘਿਓ ਜਾਂ ਰੈਗੂਲਰ ਆਇਲ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਗਰਮ ਕਰਕੇ ਹਲਕਾ ਜਿਹਾ ਠੰਡਾ ਕਰ ਲਵਾਂਗੇ। ਫਿਰ ਜੀਰਾ ਪਾਵਾਂਗੇ 1 ਚਮਚ। ਜੀਰੇ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਜੇ ਆਪਾਂ ਇਸ ਸਬਜ਼ੀ ਵਿੱਚ ਹਿੰਗ ਪਾਉਣੀ ਹੋਵੇ ਤਾਂ ਆਪਾਂ ਹਿੰਗ ਵੀ ਪਾ ਸਕਦੇ ਹਾਂ। ਜਦੋਂ ਜੀਰਾ ਗੋਲਡਨ ਬਰਾਊਨ ਹੋ ਜਾਵੇ ਤਾਂ ਇਸ ਦੇ ਵਿੱਚ ਕੱਟੀ ਹੋਈ ਲਸਣ ਅਦਰਕ ਪਾਵਾਂਗੇ। ਅਦਰਕ ਲਸਣ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਦੋ ਹਰੀਆਂ ਮਿਰਚਾਂ ਪਾਵਾਂਗੇ ਇਸ ਤਰੀਕੇ ਨਾਲ ਕੱਟੀਆਂ ਹੋਈਆਂ। ਜੇ ਆਪਾਂ ਤਿੱਖਾ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ ਤਾਂ ਆਪਾਂ ਮਿਰਚਾਂ ਜ਼ਿਆਦਾ ਵੀ ਪਾ ਸਕਦੇ ਹਾਂ। ਇੱਕ ਕੌਲੀ ਪਿਆਜ਼ ਪਾਵਾਂਗੇ। ਮੈਂ ਇੱਥੇ 2 ਮੀਡੀਅਮ ਸਾਈਜ਼ ਦੇ ਪਿਆਜ਼ ਪਾਏ ਨੇ ਇਸ ਤਰੀਕੇ ਨਾਲ ਕੱਟੇ ਹੋਏ। ਪਿਆਜ਼ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਮੈਂ ਪਿਆਜ਼ ਨੂੰ ਇਸ ਤਰੀਕੇ ਨਾਲ ਥੋੜ੍ਹਾ ਮੋਟਾ ਕੱਟਿਆ ਹੈ। ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ। ਇਸ ਤਰੀਕੇ ਨਾਲ ਪੱਤਾ ਗੋਭੀ ਦੀ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ ਤੇ ਕਈ ਹੋਰ ਸੁੱਕੀ ਸਬਜ਼ੀ ਦੀ ਰੈਸਪੀਜ਼ ਪਾ ਰੱਖੀਆਂ ਨੇ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਜੇ ਤੁਸੀਂ ਵੀ ਇਸ ਸਬਜ਼ੀ ਨੂੰ ਬਿਨਾਂ ਪਿਆਜ਼ ਪਾਏ ਬਣਾਉਣੇ ਹੋ ਤਾਂ ਤੁਸੀਂ ਇਸ ਨੂੰ ਇੱਕ ਵਾਰ ਪਿਆਜ਼ ਪਾ ਕੇ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਹੁਣ ਪਿਆਜ਼ ਪਿੰਕ ਹੋ ਚੁੱਕਿਆ ਹੈ। ਪਿਆਜ਼ ਨੂੰ ਜ਼ਿਆਦਾ ਨਹੀਂ ਪਕਾਵਾਂਗੇ, ਇਸ ਦੇ ਵਿੱਚ ਹੀ ਆਲੂ ਨੂੰ ਵੀ ਪਕਾ ਲਵਾਂਗੇ। ਆਲੂ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਆਲੂ ਦੇ ਜ਼ਿਆਦਾ ਵੱਡੇ ਪੀਸ ਨਹੀਂ ਕੱਟਾਂਗੇ, ਫਿਰ ਇਹ ਜਲਦੀ ਪੱਕਣਗੇ ਨਹੀਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਲੂ ਨੂੰ ਤੇ ਪਿਆਜ਼ ਨੂੰ ਆਪਾਂ ਇਸ ਤਰੀਕੇ ਨਾਲ ਇਕੱਠਾ ਪਕਾਵਾਂਗੇ, ਨਾਲੇ ਤੇ ਜਲਦੀ ਪੱਕ ਜਾਣਗੇ, ਨਾਲੇ ਟੇਸਟ ਵਧੀਆ ਆਏਗਾ। ਫਰੈਸ਼ ਹਰੇ ਮਟਰ ਪਾਵਾਂਗੇ। ਮਟਰ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਪੱਤਾ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੋਏਗੀ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ ਤੇ ਇਸ ਨੂੰ 5 ਮਿੰਟ ਦੇ ਲਈ ਆਪਾਂ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ ਤਾਂ ਕਿ ਇਹ ਦੋਵੇਂ ਚੀਜ਼ਾਂ ਕੱਚੀਆਂ ਨਾ ਰਹਿਣ। ਇਸ ਸਬਜ਼ੀ ਨੂੰ ਆਪਾਂ ਲੰਚ, ਡਿਨਰ ਜਾਂ ਬ੍ਰੇਕਫਾਸਟ ਕਿਸੇ ਵੀ ਟਾਈਮ ਖਾ ਸਕਦੇ ਹਾਂ ਜੀ। ਇਹ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ। ਅਸੀਂ ਰੋਜ਼-ਰੋਜ਼ ਆਪਣੇ ਚੈਨਲ 'ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਹੁਣ ਇਹ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਟਰ ਤੇ ਆਲੂਆਂ ਦੇ ਵਿੱਚ। 1 ਚਮਚ ਜੀਰਾ ਪਾਊਡਰ ਪਾਵਾਂਗੇ। 1 ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਵਧੀਆ ਕਲਰ ਦੇ ਲਈ। ਹਲਦੀ ਪਾਊਡਰ ਪਾਵਾਂਗੇ 1 ਚਮਚ। ਹੁਣ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਵਾਂਗੇ। ਹੁਣ ਸਾਰੇ ਮਸਾਲੇ ਮਿਕਸ ਹੋ ਚੁੱਕੇ ਨੇ, ਪੱਤਾ ਗੋਭੀ ਪਾਵਾਂਗੇ। ਪੱਤਾ ਗੋਭੀ ਪਾਉਣ ਤੋਂ ਬਾਅਦ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਪੱਤਾ ਗੋਭੀ ਨੂੰ। ਆਪਾਂ ਨੂੰ ਲੰਚ ਦੇ ਵਿੱਚ ਇਸ ਤਰੀਕੇ ਦੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਆਪਣੇ ਲਈ ਕਾਫੀ ਹੈਲਦੀ ਹੁੰਦੀਆਂ ਨੇ ਤੇ ਇਹ ਪੱਕ ਕੇ ਵੀ ਬਹੁਤ ਜਲਦੀ ਤਿਆਰ ਹੋ ਜਾਂਦੀਆਂ ਨੇ। ਪੱਤਾ ਗੋਭੀ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਇਸ ਸਬਜ਼ੀ ਨੂੰ ਆਪਾਂ ਪਰੌਂਠੇ ਜਾਂ ਰੋਟੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸਬਜ਼ੀ ਨੂੰ ਹਿਲਾ ਹਿਲਾ ਕੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਇਸ ਤਰੀਕੇ ਦੀ ਸੁੱਕੀ ਸਬਜ਼ੀ ਪਰੌਂਠਿਆਂ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ ਜੀ। ਹੁਣ ਥੋੜ੍ਹੀ ਦੇਰ ਦੇ ਲਈ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ।